ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਇੱਕੋ ਵੀਡੀਓ ਹਿੱਕੋ ਮਦੀ ਪਈ ਹੈ ਨੈਟ ਤੇ ਸਰਕਾਰ ਜੋ ਭਗਵੰਤ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਜੋ ਵੀ ਬੰਦੇ ਚਿੱਟੇ ਦਾ ਕਾਰੋਬਾਰ ਕਰ ਰਿਹਾ ਜਾਂ ਚਿੱਟਾ ਪੀ ਰਿਹਾ ਉਹਨੂੰ ਫੜ ਕੇ ਅੰਦਰ ਦੇ ਰਿਹਾ ਤੇ ਉਹਨਾਂ ਦੇ ਪਰਚੇ ਹੋ ਰਹੇ ਨੇ ਠੀਕ ਹੈ ਬਹੁਤ ਵਧੀਆ ਐਪਰੀਸ਼ੀਏਟ ਕਦਮ ਅਸੀਂ ਵੀ ਉਹਦੇ ਨਾਮ ਰੜ ਕੇ ਰਹਿ ਲੀਆਂ ਕਢਾਈਆਂ ਸਭ ਕੁਝ ਕੀਤਾ ਤੇ ਅਸੀਂ ਬਹੁਤ ਇਲਾਕੇ ਦੇ ਨੌਜਵਾਨਾਂ ਜਿਨ੍ਹਾਂ ਨੂੰ ਚਿੱਟਾ ਛਡਾਣ ਲਈ ਬਹੁਤ ਸਾਲ ਪਹਿਲਾਂ ਮੈਂ ਵੀ ਇਹ ਚੀਜ਼ ਦੇ ਲਈ ਗਰਸਤ ਸੀਗਾ ਤੇ ਛਡਾਣ ਲਈ ਦਵਾਈ ਵਗੈਰਾ ਦਵਾਈ ਹੈ ਬਹੁਤ ਕੁਝ ਕੀਤਾ ਪਰ ਇਹਦੇ ਕਹਿੰਦੇ ਐ ਵੀ ਆਟੇ ਨਾਲ ਪਲੇਥਣ ਲੱਗਦੀ ਲੱਗਦਾ ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀ ਵੱਡੇ ਇੱਥੇ ਕਿਨਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਕਤੀਆਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਤੇ ਉਹਦਾ ਆਪਾਂ ਗਲਤ ਸਮਝਾਲ ਕਰੀਏ ਤੇ ਉਹ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਬਹੁਤ ਮਤਲਬ ਮਹਾਰਾਜਾ ਟਾਈਪ ਫੀਲ ਕਰ ਰਹੇ ਨੇ ਮੈਂ ਚੜਦੀ ਕਲਾ ਚਾਂ ਠੀਕ ਹੈ ਮੇਰੀ ਮੈਡੀਸਿਨ ਚੱਲਦੀ ਹੈ ਤੇ ਜਿਹੜੀ ਰਹੀ ਗੱਲ ਡਾਕਟਰਸ ਡਾਕਟਰਸ ਤੇ ਜੇ ਤੁਸੀਂ ਕੋਈ ਮੈਡੀਸਿਨ ਵੀ ਖਾਣੇ ਆ ਨਾ ਉਹ ਵੀ ਉਹਦੇ ਵਿੱਚ ਡਾਕਟੈਸਟ ਕਰਾਉਂਗੇ ਤਾਂ ਵੀ ਉਹਦੇ ਵਿੱਚ ਮੈਡੀਸਿਨ ਆ ਕੇ ਵੀ ਤੁਹਾਡਾ ਡਾਕਟੈਸਟ ਪੋਜ਼ਿਟਿਵ ਆਊਗਾ ਹੀ ਆਊਗਾ ਕਰਾ ਕੇ ਦੇਖ ਲਿਓ ਕੋਈ ਵੀ ਰਹੀ ਗੱਲ ਚਿੱਟੇ ਦੀ ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਠੀਕ ਹੈ ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਉਹ ਇੰਨਾ ਕਾਰੋਬਾਰ ਕਰ ਲੂਗਾ ਉਹ ਇੰਨਾ ਕੁਝ ਹਾਸਲ ਕਰ ਲੂਗਾ ਤੁਸੀਂ ਇਹ ਗੱਲ ਸਮਝ ਕੇ ਦੇਖੋ ਚਿੱਟੇ ਪੀਣ ਨਾਲ ਐਡਾ ਵਜਨ ਹੋ ਜਾਊਗਾ ਦੂਜੀ ਗੱਲ ਕਾਰੋਬਾਰ ਦੀ ਵੀ ਜੇ ਕੋਈ ਮੇਰੇ ਤੋਂ ਕੋਈ ਬਰਾਮਦ ਹੋਇਆ ਜਾਂ ਕੁਝ ਵੀ ਹੋਇਆ